ਸਤਿਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ
ਆਓ ਇੱਕ ਮੌਤ ਦੇ ਬਾਰੇ ਇੱਕ ਰਿਪੋਰਟ ਆਈ ਆ ਵੀ ਆਪਾਂ ਸੋਚੇ ਆਣ ਕੇ ਸਰਬੱਤ ਦਾ ਭਲਾ, ਨਾਨਕ ਨਾਮ
ਹਲ ਚੜ੍ਹਦੀ ਕਲਾ।
ਇਹ ਜੋ ਤਾਤਿਆ ਨਾਮ ਜਪਣਾ ਤੇ ਭਲਾ ਸਭ ਦਾ ਮੰਗਣਾ। ਨਾਨਕ ਨਾਮ ਚੜ੍ਹਦੀ ਕਲਾ ਤੇ ਭਾਣੇ ਬਾਤਾ।
ਹਰਵਿੰਦਰ ਸਿੰਘ ਅਮਰੀਕਾ 'ਚ ਪੱਕਾ ਜੇ।
ਹਰਵਿੰਦਰ ਸਿੰਘ ਅਮਰੀਕਾ ਵਿੱਚ ਪੱਕਾ ਜੇ ਤੇ ਹਰ ਸਾਲ ਕਿਰਾਇਆ ਬੱਸ ਦਾ ਦਿਆ ਕਰਨਗੇ। ਸੁਣ ਲਓ ਬਈ, ਰਵਿੰਦਰ ਸਿੰਘ ਪੱਕਾ ਜੇ ਅਮਰੀਕਾ ਵਿੱਚ ਹਰ ਸਾਲ ਕਿਰਾਇਆ ਦਿਆ ਕਰਨਗੇ। ਹਾਂਜੀ, ਮੇਰੇ ਵੀਰ ਵੀਰ ਚਿਰ ਤੋਂ ਆਪੋ ਮਿਸ਼ਰੇ ਕਦੇ ਮਿਲੇ ਮਹਾਰਾਜ ਮਾਇਆ। ਹਾਂਜੀ, ਚੜ੍ਹਦੀਆਂ ਕਲਾ ਕਰੇ ਵੀਰ ਸੋਹਣੇ, ਬੱਚਿਆਂ ਤੇ ਮੇਰਾ ਭਲਾ ਹੱਥ ਰੱਖਿਆ ਹੋਇਆ। ਤੰਦਰੁਸਤੀ ਵਾਸਤੇ ਮਾਇਆ ਵੀ ਮਹਾਰਾਜ ਚੜ੍ਹਦੀ ਕਲਾ ਕਰੇ। ਦਰਸ਼ਨ ਮੇਰਾ ਛੋਟਾ ਵੀਰ ਮਹਾਰਾਜ ਚੜ੍ਹਦੀ ਕਲਾ ਕਰੇ, ਇੱਥੋਂ ਦੇ ਕਰ ਹਾਂਜੀ ਗੁਰਦੇਵ ਸਿੰਘ ਨੂੰ ਨੌਕਰੀ ਮਿਲ ਜੇ, ਉਹ ਵੀ ਬਾਜਾ ਕਰਾ ਦੇਣਗੇ। ਆਓ
ਸਰਦਾਰ ਮਨਜੀਤ ਸਿੰਘ ਦਬੁਰਜੀ ਤੋਂ ਪੰਜਾਹ ਰੁਪਈਏ।
ਸਰਦਾਰ ਮਨਜੀਤ ਸਿੰਘ ਦਬੁਰਜੀ ਤੋਂ ਬੜੀ ਸੇਵਾ ਕਰ ਰਹੇ ਨੇ, ਉਹਨਾਂ ਵੱਲੋਂ ਪੰਜਾਹ ਰੁਪਈਆ ਮਹਾਰਾਜ ਚੜ੍ਹਦੀ ਕਲਾ ਕਰੇ, ਇੱਥੋਂ ਦੇ ਕਰ ਸਿੱਧੀ ਨਹੀਂ ਆ ਜੀ ਵਿੱਚ ਉਹਦਾ ਲੜਾ ਬਣਾ ਰਿਹਾ, ਬੰਦ ਕਰ ਦਿਓ, ਕਵਿਤਾ ਵੀ ਨਾ ਸੁਣੀ ਜਾਵੇ, ਜਿਹੜੀ ਗੱਲ ਆ ਉਹ ਵੀ ਤੁਹਾਨੂੰ ਦੱਸੀ ਜਾਵੇ। ਐ ਇੱਕ ਨਾ ਇੰਨਾ ਤੁਹਾਡੇ ਪ੍ਰੇਮ ਹੋ ਜਾਵੇ ਵੀ ਇੱਕ ਦੂਜੇ ਦਾ ਪਤਾ ਲੱਗੇ ਵੀ ਕਿੱਥੇ ਬੈਠਾ। ਹਾਂਜੀ, ਪ੍ਰੇਮ ਦੀ ਬਾਤ ਨਹੀਂ। ਹਾਂਜੀ, ਕਵਿਤਾ ਦੇ ਆਉਣੀ ਆ ਉਹ ਹੀ, ਇਹ ਗੱਲ ਤਾਂ ਮੇਰੇ ਕੋਲ ਬਹੁਤ ਘੱਟ ਸੁਣੀ ਆ, ਆਮ ਘੱਟ ਸੁਣੀ ਹੈ। ਨੰਬਰਦਾਰ ਸਾਹਿਬ ਕਰਮ ਸਾਹਿਬ ਦੇ ਸਾਹਿਬਜ਼ਾਦੇ ਮਾਨ ਦੇ ਮਹਾਰਾਜ ਚੜ੍ਹਦੀਆਂ ਕਲਾ ਕਰੇ, ਤੋਂ ਨੇ ਕਹਿੰਦਾ ਬੜੀ ਸੇਵਾ ਕੀਤੀ, ਵੀਹ ਪੰਜੀ ਸਾਲ ਛੱਬੀ ਕੀਤੀ ਨੇ ਸੇਵਾ, ਮਹਾਰਾਜ ਚੜ੍ਹਦੀ ਕਲਾ। ਹਾਂਜੀ, ਵਿੱਚੋਂ ਆਵਾਜ਼ ਆਈ ਸੰਗਤੋਂ ਵੀ ਬੱਤੀਆਂ ਬੁਝਾ ਕੇ ਛੇਤੀ ਚ। ਗੁਰਮੁਖੋ ਪਿਆਰਿਓ, ਗੱਲ ਵੀ ਗੁਰੂ ਗ੍ਰੰਥ ਸਾਹਿਬ ਦੀ ਆ।
ਓਏ ਬਾਬਾ ਚੁੱਪ ਕਰੋ।
ਸਦਨਾ ਕਸਾਈ ਤੁਸੀਂ ਸੁਣਿਆ, ਉਹ ਸਾਰਾ ਇਤਿਹਾਸ ਤੁਸੀਂ ਜਾਣਦੇ, ਜਿਹਨੇ ਕੰਮ ਛੱਡਤਾ ਨਾ ਬੱਕਰੇ ਵੱਢਣ ਦਾ, ਛਤਰੇ ਵੱਢਣ ਦਾ, ਚੋੜੀ ਕੁਰਬਾਨ ਦੀ ਜਾਂ ਦਾਤਰ ਛੁਰੀ ਉਹ ਕੋਲ ਲਈ ਫਿਰਿਆ ਕਰੇ। ਤੇ ਲੋਕਾਂ ਆਖਿਆ ਉਹ ਸਦਨੇ ਆ, ਜਦ ਤੂੰ ਇਹ ਕੰਮ ਹੀ ਛੱਡਤਾ, ਹੱਥ ਹਾਰ ਜੇ ਕੋਈ ਫੜੀ ਫਿਰ ਉਹ ਕੰਮ ਕਰਨਾ ਹੀ ਨਹੀਂ। ਉਹਦਾ ਮੈਂ ਇਹਨਾਂ ਨਾਲ ਵੀ ਕੋਈ ਚੀਜ਼ ਵੱਢਣੀ ਹੈ। ਲੋਕਾਂ ਸਾਰਿਆਂ ਇਕੱਠੇ ਹੋ ਗਏ ਵੀ ਇਹਦੇ ਨਾਲ ਤੂੰ ਕੀ ਵੱਢਣਾ, ਤੂੰ ਭਗਤ ਹੋ ਗਿਆ। ਉਹਦਾ ਇਹਦੇ ਨਾਲ ਮੈਂ ਵੱਢਣੇ ਆ ਪੰਜ ਡਾਕੂ ਆ ਮੇਰੇ ਅੰਦਰ ਆ, ਮੈਂ ਉਹ ਵੱਢਣੇ। ਗੱਜ ਕੇ ਆਖੋ ਸਤਨਾਮ। ਗੁਰ ਕੇ ਸ਼ਬਦ ਰਾਧੀਏ ਨਾਮ ਰੰਗ ਬਰਾਗ, ਜਿੱਤੇ ਪੰਜ ਬਰਿਆਈਆਂ ਨਾਨਕ ਸਫਲ ਮਾਰੂਏ ਰਾਗ। ਜਿਹਨੇ ਇਹਨਾਂ ਪੰਜਾਂ ਨੂੰ ਜਿੱਤ ਲਿਆ, ਵੱਢ ਲਿਆ, ਮਾਰਤਾ, ਸਾਰਤਾ, ਉਹ ਬੰਦਾ ਹੋਇਆ ਕੀ?
ਉਹਦੇ ਮਗਰ ਲਾਕਾ ਹੋਵੇ, ਉਹਦੇ ਬਚਨਾਂ ਤੋਂ ਜਾਂ ਭਗਤੀ ਤੇ ਪ੍ਰਭਾਵਿਤ ਹੋ ਕੇ ਸਾਰੇ ਲੋਕ ਮਗਰ ਹੋ ਗਏ। ਸਿਕੰਦਰ ਲੋਧੀ ਉਸ ਟਾਈਮ ਦਾ ਬਾਦਸ਼ਾਹ, ਉਹਨੂੰ ਖਤਰਾ ਹੋਇਆ ਵੀ ਕਿਤੇ ਮੇਰੇ ਉਲਟ ਨਾ ਹੋਵੇ, ਮੇਰਾ ਨਾ ਕੰਮ ਖਰਾਬ ਕਰ ਦੇ। ਅੱਜ ਭਰਾਉ ਵੀ ਆਪਣੇ ਮੁੱਖ ਮੰਤਰੀ ਨੂੰ ਖਤਰਾ ਹੁੰਦਾ ਵੀ ਯਾਰ ਮੇਰਾ ਇੱਧਰ ਨਾ ਜਾ ਕੇ
ਉਹ ਵਾਲ ਹੀ ਨਾਲ ਹੀ ਸੈੱਟ ਕਰੋ ਪੰਗੇ ਨੂੰ ਕਹਿੰਦੇ।
ਉਹਨੇ ਆਪਣੇ ਅਹਿਲਕਾਰਾਂ ਨੂੰ ਸਿਕੰਦਰ ਲੋਧੀ ਨੇ ਆਖਿਆ ਵੀ ਜਿੱਥੇ ਫਸਣਾ ਹੋਵੇ ਫੜ ਕੇ।
ਆਪਾਂ ਗਲਤੀ ਕੀਤੀ, ਓਏ ਬਾਲ ਖੋਲ ਕੇ।